ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲਗਾਤਾਰ ਜਾਰੀ ਆ। ਖਾਲਸਾ ਜੀ, ਤੁਹਾਨੂੰ ਪਤਾ ਵੀ ਪੰਜਾਬ ਦਾ ਜਿਹੜਾ ਮਾਹੌਲ ਆ ਬਹੁਤ ਹੀ ਜਿਹੜਾ ਹੈਗਾ ਚਿੰਤਾਜਨਕ ਬਸ ਬਣਿਆ ਹੋਇਆ। ਉੱਧਰ ਹੜ੍ਹਾਂ ਦਾ ਮਾਹੌਲ ਆ, ਸਾਰੇ ਪਾਸੇ ਜਿਹੜਾ ਹੈਗਾ ਬਾਰਿਸ਼ ਲਗਾਤਾਰ ਹੋ ਰਹੀ ਆ। ਚੰਡੀਗੜ੍ਹ ਦੇ ਵਿੱਚ ਵੀ ਲਗਾਤਾਰ ਰਾਤ ਦਾ ਮੀਂਹ ਪੈਂਦਾ, ਹੁਣ ਥੋੜ੍ਹਾ ਜਿਹਾ ਕੁਛ ਰੁਕਿਆ, ਹਜੇ ਵੀ ਬੱਦਲ ਬਹੁਤ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ। ਜਿਹੜਾ ਮੋਰਚੇ ਦਾ ਹੈਗਾ ਲੱਗਿਆ ਹੋਇਆ, ਬਹੁਤ ਬੁਰਾ ਬੁਰੇ ਹਾਲਾਤ ਨੇ, ਜਾਣੀ ਸਾਰੀ ਇਕੱਲੇ ਇੱਥੇ ਹੀ ਨਹੀਂ, ਸਾਰੇ ਪੰਜਾਬ ਦੇ ਵਿੱਚ ਬੁਰੇ ਹਾਲਤ ਨੇ। ਜਿਹੜਾ ਦੁਆਬਾ ਏਰੀਆ, ਉਹ ਮਾਝਾ ਵਾ ਜਿਹੜਾ ਸਾਰੀ ਹੜ੍ਹਾਂ ਦੇ ਵਿੱਚ ਡੁੱਬਿਆ ਹੋਇਆ। ਹੋਰ ਵੀ ਪਾਣੀ ਲਗਾਤਾਰ ਦਿਨ ਵੱਧ ਰਿਹਾ। ਮਾਲਵੇ ਦੇ ਵਿੱਚ ਵੀ ਕਈ ਥਾਵੇਂ, ਇੱਧਰ ਫਿਰੋਜ਼ਪੁਰ ਵੱਲ ਹੋਰ ਥਾਵਾਂ 'ਤੇ ਜਿਹੜਾ ਹੈਗਾ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ। ਪਾਣੀ ਵੀ ਇੰਨਾ ਜ਼ਿਆਦਾ ਆ ਬਾਰਿਸ਼ ਦਾ ਕਿ ਸਾਰੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ। ਬਹੁਤ ਜਿੱਥੇ ਜਿੱਥੇ ਸਾਰੀ ਸੰਗਤ ਨੂੰ ਬੇਨਤੀ ਹੈ, ਜਿੱਥੇ ਜਿੱਥੇ ਵੀ ਗੁਰੂ ਸਾਹਿਬ ਦੀ ਕਿਰਪਾ ਬਚਤ ਆ, ਉੱਥੇ ਮਾਲਵੇ ਦੇ ਵਿੱਚੋਂ ਬਹੁਤ ਵੀਰ ਜਿਹੜੇ ਹੈਗੇ ਆਪ ਮੁਹਾਰੇ ਟਰਾਲੀਆਂ ਭਰ ਕੇ ਰਾਸਤਾਂ ਵਾਸਤਾਂ ਨੂੰ ਜਾ ਰਹੇ ਨੇ। ਸਾਰੀਆਂ ਸੰਸਥਾਵਾਂ ਜਿੰਨੀਆਂ ਵੀ ਨੇ ਪੰਜਾਬ ਦੇ ਵਿੱਚ, ਦੇਖੋ ਜਦੋਂ ਸਾਡੀ ਹੋਂਦ ਦੀ ਗੱਲ ਆਉਂਦੀ ਆ, ਪੰਜਾਬ ਨੂੰ ਬਚਾਉਣ ਦੀ ਗੱਲ ਹੁੰਦੀ ਆ, ਫਿਰ ਅਸੀਂ ਆਪ ਮੁਹਾਰੇ ਤੁਰਦੇ ਹਾਂ। ਸਾਨੂੰ ਤੁਰਨਾ ਚਾਹੀਦਾ ਸਾਰੇ ਧਾਰਮਿਕ ਰਾਜਨੀਤਿਕ ਲੀਡਰਾਂ ਨੂੰ, ਸਿੰਗਰਾਂ ਨੂੰ, ਵੀਰਾਂ ਨੂੰ, ਜਿੰਨੇ ਵੀ ਫਿਲਮੀ ਅਦਾਕਾਰ ਨੇ ਜਾਂ ਹੋਰ ਸਾਰੇ ਇਸ ਪਾਸੇ ਵੱਲ ਤੁਰਨ। ਸਭ ਨੂੰ ਜਿਹੜਾ ਹੈਗਾ ਅਸੀਂ ਬੇਨਤੀ ਅਪੀਲ ਕਰਦੇ ਹਾਂ ਦਲ ਪੰਥ ਵੱਲੋਂ ਵੀ ਸਾਰੇ ਉੱਥੇ ਆਪੋ ਆਪਣਾ ਰਾਸ਼ਨ ਲੈ ਕੇ ਪਹੁੰਚੋ। ਉਹਨਾਂ ਵੀਰਾਂ ਦੀ ਜਿਹੜੇ ਹੜ੍ਹ ਦੇ ਵਿੱਚ ਜਿਨ੍ਹਾਂ ਦਾ ਬਹੁਤ ਵੱਡਾ ਭਾਰੀ ਫਸਲਾਂ ਦਾ ਵੀ ਨੁਕਸਾਨ ਹੋਇਆ, ਜਿਨ੍ਹਾਂ ਦਾ ਮਾਲ ਡੰਗਰ ਦਾ ਨੁਕਸਾਨ ਹੋਇਆ, ਘਰ ਵੀ ਡਿੱਗ ਪਏ ਗਰੀਬ ਲੋਕਾਂ ਦੇ, ਉਹ ਕਿੱਥੇ ਜਾਣ ਹੁਣ? ਉਹਨਾਂ ਦੀ ਮਦਦ ਕਰਨਾ ਸਾਡਾ ਫਰਜ਼ ਬਣਦਾ। ਅਸੀਂ ਤਾਂ ਜਦੋਂ ਕਿਤੇ ਬਾਹਰਲੇ ਸੂਬਿਆਂ ਦੇ ਵਿੱਚ, ਕਿਸੇ ਕੰਟਰੀ ਦੇ ਵਿੱਚ ਕੋਈ ਆਫਤ ਆਉਂਦੀ ਹੈ, ਕਰੋਨਾ ਆ ਜੇ, ਕੋਈ ਜੰਗ ਲੱਗ ਜੇ, ਕੋਈ ਜਿਹੜੇ ਹੜ੍ਹਾਂ ਦੀ ਸਥਿਤੀ ਹੋ ਜੇ, ਅਸੀਂ ਉੱਥੇ ਵੀ ਪਹੁੰਚ ਕੇ ਉਹਨਾਂ ਦੀ ਮਦਦ ਕਰਦੇ ਹਾਂ। ਤਾਂ ਸਾਡੇ ਆਪਣੇ ਭਰਾ ਨੇ, ਉੱਠੋ ਕਾਫਲਾ ਬੰਨੋ, ਤੁਰੋ ਉਹਨਾਂ ਵੀਰਾਂ ਵਾਸਤੇ, ਪੰਜਾਬ ਦੇ ਜਾਇਆਂ ਵਾਸਤੇ ਜਿਹੜੇ ਅੱਜ ਜਿਨ੍ਹਾਂ ਦਾ ਨੁਕਸਾਨ ਹੋ ਰਿਹਾ, ਜਿਹੜੇ ਬੁਰੇ ਹਾਲਾਤਾਂ ਦੇ ਵਿੱਚ ਫਸੇ ਹੋਏ ਨੇ। ਸਾਡੇ ਕੋਲੇ ਵੀ ਜਿਹੜੇ ਹਰਿਆਣੇ ਦੇ ਵਿੱਚੋਂ ਬਹੁਤ ਫੋਨ ਆਏ, ਬਾਹਰੋਂ ਵੀ ਭਾਈ ਸੰਦੀਪ ਸਿੰਘ ਹੋਣੀ, ਉਹਨਾਂ ਨੇ ਵੀ ਦਲ ਪੰਥ ਦੇ ਨਾਂ 'ਤੇ ਜਿਹੜਾ ਹੈਗਾ ਇੱਕ ਫੰਡ ਇਕੱਠਾ ਕੀਤਾ, ਉਹ ਵੀ ਅਸੀਂ ਹੜ੍ਹ ਪੀੜਤਾਂ ਵਾਸਤੇ ਭੇਜ ਰਹੇ ਹਾਂ। ਭਾਈ ਸਰਬਜੀਤ ਸਿੰਘ ਜੀ ਮਲੋਆ ਐਮ ਪੀ ਨੇ ਜਿਹੜੇ, ਉਹਨਾਂ ਨਾਲ ਗੱਲਬਾਤ ਹੋਈ ਸੀ, ਹਰਿਆਣੇ ਤੋਂ ਫੋਨ ਆਇਆ ਸੀ ਦੀਪਕ ਫੌਜੀ ਜੀ ਹੋਣੀ, ਉਹਨਾਂ ਨੇ ਵੀ ਕੁਛ ਜਿਹੜਾ ਆਪਣਾ ਬਣਦਾ ਯੋਗਦਾਨ ਪਾਇਆ ਹੜ੍ਹ ਪੀੜਤਾਂ ਵਾਸਤੇ। ਸਾਰਿਆਂ ਦਾ ਧੰਨਵਾਦ ਆ। ਹਰਿਆਣੇ ਵਾਲੇ ਵੀਰ ਵੀ ਤੁਰੇ ਹੋਏ ਨੇ, ਹਰਿਆਣੇ ਦੇ ਵਿੱਚੋਂ ਵੀ ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀਆਂ ਉਹ ਹੜ੍ਹਾਂ ਵਾਸਤੇ ਮਦਦ ਕਰ ਰਹੀਆਂ ਨੇ। ਸਰਬਜੀਤ ਸਿੰਘ ਐਮ ਪੀ ਨੂੰ ਉਹਨਾਂ ਦਾ ਫੰਡ ਪਹੁੰਚਾਇਆ ਗਿਆ ਅਤੇ ਇੱਕ ਦੋ ਦਿਨਾਂ ਦੇ ਵਿੱਚ ਜਿਹੜੀ ਹੈਗੀ ਬਾਹਰੋਂ ਰਾਸ਼ੀ ਆਉਣੀ ਆ ਗੱਲ, ਉੱਥੇ ਸਿੰਘ ਬੈਠੇ ਜਿਹੜੇ, ਉਹਨਾਂ ਨੇ ਮਾਇਕ ਸਹਾਇਤਾ ਹੜ੍ਹਾਂ ਵਾਸਤੇ ਭੇਜਣੀ ਆ। ਉਹ ਭਾਈ ਸਰਬਜੀਤ ਸਿੰਘ ਉਹਨਾਂ ਨਾਲ ਗੱਲ ਗੱਲ ਹੋ ਗਈ ਆ, ਉਹਨਾਂ ਦੇ ਜਿਹੜਾ ਹੈਗਾ ਫੰਡ ਖਾਤਾ ਉਹਦੇ ਵਿੱਚ ਪਹੁੰਚਾਈ ਜਾਊਗੀ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ, ਆਓ ਆਪਾਂ ਵੱਧ ਚੜ੍ਹ ਕੇ ਉਹਨਾਂ ਵੀਰਾਂ ਦਾ ਮਦਦ ਕਰੀਏ ਜਿਹੜੇ ਇਹਦੇ ਹਾਲਾਤ ਬਹੁਤ ਨਾਜ਼ੁਕ ਬਣ ਚੁੱਕੇ ਨੇ। ਹਜੇ ਤਾਂ ਪਾਣੀ ਦਿਨੋਂ ਦਿਨ ਚੜ੍ਹ ਰਿਹਾ, ਘਟਣ ਦਾ ਨਾਂ ਨਹੀਂ ਲੈ ਰਿਹਾ। ਤੇ ਅੱਜ ਸਤਲੁਜ ਦਾ ਵੀ ਦੇਖੀ ਜਾਂਦੇ ਸੀ ਟੁੱਟਿਆ ਵਾ ਬੰਨ੍ਹ, ਪਤਾ ਨਹੀਂ ਕਿੱਥੇ ਕਿੱਥੇ ਹਜੇ ਮਾਰ ਝੱਲਣੀ ਪੈਣੀ ਸਾਨੂੰ। ਪੰਜਾਬ ਹੀ ਇਹਨਾਂ ਸਾਨੂੰ ਜਦੋਂ ਪੰਜਾਬ ਦਾ ਪਾਣੀ ਲੈਣਾ ਹੁੰਦਾ ਕੋਈ ਨਹੀਂ ਲੈਂਦਾ ਹੈਗਾ, ਰੌਲਾ ਪਾਉਂਦੇ ਨੇ ਸਾਨੂੰ ਪੰਜਾਬ ਦਾ ਪਾਣੀ ਦਿਓ, ਅਸੀਂ ਉਹਨਾਂ ਦੇ ਅਧਿਕਾਰ ਨੇ ਸਾਡੇ ਕੋਲ। ਹੁਣ ਜਦੋਂ ਹੜ੍ਹ ਆਉਂਦੇ ਨੇ ਉੱਥੇ ਕੋਈ ਬੋਲਦਾ ਨਹੀਂ ਹੈਗਾ, ਸਰਕਾਰਾਂ ਵੀ ਚੁੱਪ ਵੱਟ ਜਾਂਦੀਆਂ ਨੇ, ਸੈਂਟਰ ਸਰਕਾਰ ਵੀ। ਹੁਣ ਜਦੋਂ ਉਹਨੇ ਦੇਖ ਲਿਆ ਵੀ ਲੋਕ ਰੌਲਾ ਪਾਉਣ ਲੱਗੇ, ਸੰਗਤਾਂ ਦਾ ਪਤਾ ਰੋਸ ਵੱਧਦਾ ਜਾਂਦਾ, ਫਿਰ ਮਾੜਾ ਮੋਟਾ ਕੋਈ ਬਿਆਨਬਾਜ਼ੀ ਕਰਦੇ ਨੇ। ਅਜੇ ਤੱਕ ਕੋਈ ਨੁਮਾਇੰਦਾ ਨਹੀਂ ਆਇਆ। ਜਿਹੜੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਨੇ, ਧਾਰਮਿਕ ਜਥੇਬੰਦੀਆਂ, ਹੋਰ ਸੰਗਤਾਂ ਨੇ, ਚਾਹੇ ਪੰਜਾਬ ਦਾ ਮਾਲਵਾ ਇਲਾਕਾ ਹੋਵੇ, ਪੰਜਾਬ ਦਾ ਦੁਆਬਾ ਹੋਵੇ, ਬਹੁਤ ਜਿਹੜੀ ਉਹਨਾਂ ਦੀ ਮਦਦ ਕਰ ਰਹੇ ਨੇ। ਖਾਸ ਕਰਕੇ ਹਰਿਆਣੇ ਵਾਲੇ ਵੀਰ, ਉਹ ਵੀ ਟਰਾਲੀਆਂ ਲੈ ਕੇ, ਰਸਤਾਂ ਬਸਤਾਂ ਲੈ ਕੇ ਤੁਰ ਰਹੇ ਨੇ ਪੰਜਾਬ ਨੂੰ, ਉਹਨਾਂ ਦਾ ਵੀ ਧੰਨਵਾਦ ਆ। ਰਾਜਸਥਾਨ ਵਾਲੇ ਵੀ ਉੱਠੇ ਨੇ। ਦੇਖੋ ਪੰਜਾਬ ਜਦੋਂ ਸਾਰੇ ਪੂਰੇ ਭਾਰਤ ਦੇ ਸੂਬਿਆਂ ਦੇ ਵਿੱਚ ਕਿਤੇ ਆਫਤ ਆ ਜੇ, ਉੱਥੇ ਹੜ੍ਹ ਆਉਂਦੇ ਨੇ, ਕੋਈ ਬਿਮਾਰੀ ਪੈਂਦੀ ਆ, ਸੋਕਾ ਪੈਂਦਾ ਕੋਈ, ਉੱਥੇ ਸਾਡਾ ਜਿਹੜੇ ਸਿੱਖ ਭਾਈਚਾਰਾ ਉਹ ਉੱਥੇ ਲੰਗਰ ਲੈ ਕੇ ਉਹਨਾਂ ਦੀ ਸਹਾਇਤਾ ਵਾਸਤੇ ਪਹੁੰਚ ਜਾਂਦੇ ਨੇ, ਉਹਨਾਂ ਦੀ ਮਦਦ ਕਰਦੇ ਨੇ। ਫਿਰ ਹੋਰਨਾਂ ਸੂਬਿਆਂ ਨੂੰ ਵੀ ਉੱਠਣਾ ਚਾਹੀਦਾ ਪੰਜਾਬ ਦੀ ਮਦਦ ਵਾਸਤੇ। ਜੇ ਕਿਤੇ ਹਿਮਾਚਲ ਦੇ ਵਿੱਚ ਆਉਂਦਾ ਫਿਰ ਉੱਥੇ ਜਾਂਦੇ ਨੇ ਨਾ, ਕੋਈ ਉੱਠਿਆ ਜਿਨ੍ਹਾਂ ਦੀ ਅਸੀਂ ਮਦਦ ਕਰਦੇ ਸੀ, ਪਰ ਗੁਰੂਆਂ ਦੇ ਨਾਂ ਤੇ ਪੰਜਾਬ ਵੱਸਦਾ। ਜਿਹੜੇ ਸਿੱਖ ਨੇ ਉਹ ਪੂਰੇ ਵਰਲਡ ਦੇ ਵਿੱਚ ਲੰਗਰ ਲਾ ਦਿੰਦੇ ਨੇ, ਬਚਾਉਂਦੇ ਨੇ ਪੂਰੇ ਵਰਲਡ ਨੂੰ। ਕਿਸੇ ਵੀ ਕੰਟਰੀ ਦੇ ਵਿੱਚ ਕਰੋਨਾ ਆਇਆ, ਸਭ ਦੇ ਵਿੱਚ ਲੰਗਰ ਲੱਗੇ, ਸਭ ਦੀਆਂ ਮਦਦਾਂ ਸਿੱਖ ਕੌਮ ਨੇ, ਪੰਜਾਬ ਦੇ ਬਹਾਦਰ ਸੂਰਬੀਰਾਂ ਨੇ ਕੀਤੀਆਂ। ਤੇ ਅੱਜ ਜਿਹੜਾ ਪੰਜਾਬ ਆ ਉਹਦੇ ਉੱਤੇ ਆਫਤ ਆਈ ਆ, ਸਾਨੂੰ ਕਿਸੇ ਤੋਂ ਮੰਗਣ ਦੀ ਲੋੜ ਨਹੀਂ, ਅਸੀਂ ਗੁਰੂ ਕੋਲੋਂ ਅਰਦਾਸ ਕਰਨਾ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਿਓ। ਤੇ ਸਾਡੀ ਜਿਹੜੀ ਸਿੱਖ ਪੰਥ ਹੈ, ਇਹਦੇ ਸਰਦਾਰ ਲੋਕ ਨੇ, ਇਹਨਾਂ ਦੇ ਸਿਰ ਤੇ ਮੇਰੇ ਹੱਥ ਰੱਖੋ ਕਿ ਜਿਹੜਾ ਗੁਰੂ ਨਾਨਕ ਸਾਹਿਬ ਦਾ ਦਿੱਤਾ ਹੋਇਆ ਵੀਹ ਰੁਪਏ ਦਾ ਲੰਗਰ ਸਾਨੂੰ ਬਖਸ਼ਿਸ਼ ਕੀਤਾ, ਉਹਦੇ ਵਿੱਚ ਕਦੇ ਵੀ ਘਾਟ ਨਹੀਂ ਆਉਣੀ। ਉਸੇ ਤਹਿਤ ਅੱਜ ਜਿਹੜੇ ਹੜ੍ਹ ਪੀੜਤ ਨੇ ਸਾਡੇ ਵੀਰ, ਉਹਨਾਂ ਵਾਸਤੇ ਰਾਸਾਂ ਵਾਸਤਾ ਜਾ ਰਹੀਆਂ ਨੇ। ਸਾਨੂੰ ਸਾਰਿਆਂ ਨੂੰ ਡਟ ਕੇ ਉਹਨਾਂ ਨੂੰ ਵੀ ਮਦਦ ਕਰਨੀ ਚਾਹੀਦੀ ਆ। ਆਓ ਸਾਰੇ ਰਲ ਕੇ ਆਪਣੇ ਜਿੱਥੇ ਜਿੱਥੇ ਵੀ ਮੁਸ਼ਕਲ ਆ ਰਹੀ ਆ, ਤੇ ਇਹ ਨਾ ਹੋਵੇ ਵੀ ਆਪਾਂ ਪਹਿਲਾਂ ਹੀ ਉੱਥੇ ਰਾਸ਼ਨ ਜਾ ਕੇ ਦੇਖਣਾ ਚਾਹੇ ਜਿੱਥੇ ਲੋੜਵੰਦ ਨੇ ਉੱਥੇ ਤੇ ਜਮ੍ਹਾਂ ਕਰਕੇ ਰੱਖੋ। ਹੋਰ ਜਦੋਂ ਪਾਣੀ ਉਤਰਨਗੇ, ਜਿਨ੍ਹਾਂ ਦੇ ਘਰ ਡਿੱਗੇ ਨੇ, ਜਿਨ੍ਹਾਂ ਦੇ ਡੰਗਰ ਪਸ਼ੂਆਂ ਨੂੰ ਨੁਕਸਾਨ ਹੋਇਆ, ਉਹਨਾਂ ਨੂੰ ਵੀ ਆਪਾਂ ਪੂਰੀ ਮਦਦ ਕਰਨੀ, ਉਹਨਾਂ ਦੇ ਘਰ ਵੀ ਬਣਾਉਣੇ ਨੇ। ਇਹ ਤੁਸੀਂ ਕਰ ਸਕਦੇ ਹੋ, ਤੁਹਾਡੇ ਹਿੱਸੇ ਗੁਰੂ ਨਾਨਕ ਪਾਤਸ਼ਾਹ ਨੇ ਇਹ ਜਿਹੜੀ ਸੇਵਾ ਲਾਈ ਆ, ਬਖਸ਼ਿਸ਼ ਕੀਤੀ ਆ। ਸਾਰੀਆਂ ਸੰਸਥਾਵਾਂ ਉੱਠ ਕੇ ਆਓ ਆਪਣੇ ਵੀਰਾਂ ਦਾ ਸਾਥ ਦਈਏ। ਸਾਰੀ ਕੌਮ ਦਾ ਸਾਰਿਆਂ ਦਾ ਧੰਨਵਾਦ ਆ ਜੋ ਉਪਰਾਲੇ ਕਰ ਰਹੇ ਨੇ, ਕੋਈ ਵੀ ਆ ਕਿਸੇ ਕੋਈ ਵੀ ਸੰਸਥਾ, ਸਾਰਿਆਂ ਦਾ ਧੰਨਵਾਦ ਆ ਜੀ। ਆਓ ਆਪਣੇ ਭਰਾਵਾਂ ਦਾ ਸਾਥ ਦਈਏ, ਹੜ੍ਹ ਪੀੜਤਾਂ ਨੂੰ ਸਹਾਇਤਾ ਪਹੁੰਚਾਈਏ।